ਸਵਾਗਤ ਹੈ HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ਹਾਂ ChetanKashyap। ਤੇ ਇਸ ਵਕਤ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਨੂੰ ਹੜ੍ਹਾਂ ਨੇ ਆਪਣੀ ਲਪੇਟ ਦੇ ਵਿੱਚ ਲਿਆ ਹੋਇਆ, ਜਿਸ ਦੀਆਂ ਕਿ ਸਮੇਂ-ਸਮੇਂ ਤੇ ਤਸਵੀਰਾਂ ਵੀ ਆ ਜਿਹੜੀਆਂ ਉਹ ਵੱਖ-ਵੱਖ ਮੀਡੀਆ ਚੈਨਲਸ ਵੱਲੋਂ ਨਸ਼ਰ ਕੀਤੀਆਂ ਜਾ ਰਹੀਆਂ ਨੇ। ਤਾਂ ਕਈ ਇਲਾਕਿਆਂ ਦੇ ਵਿੱਚ ਹਾਲਾਤ ਇੰਨੇ ਕੁ ਜ਼ਿਆਦਾ ਦਰਦ ਭਰੇ ਬਣੇ ਹੋਏ ਨੇ ਜਿਨ੍ਹਾਂ ਨੂੰ ਚੱਕ ਕੇ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ, ਤੇ ਉਹਨਾਂ ਇਲਾਕਿਆਂ ਦੇ ਵਿੱਚ ਰਸਦ ਦੀ ਵੀ ਕਾਫੀ ਜ਼ਿਆਦਾ ਜ਼ਰੂਰਤ ਮਹਿਸੂਸ ਹੋ ਰਹੀ ਹੈ। ਤਾਂ ਇਸ ਵਕਤ ਅਸੀਂ ਹੁਸ਼ਿਆਰਪੁਰ ਦੇ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਰੇਲਵੇ ਰੋਡ ਹੁਸ਼ਿਆਰਪੁਰ ਵਿਖੇ ਮੌਜੂਦ ਹਾਂ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਇੱਥੇ ਅੱਜ ਇਹ ਵੱਖ-ਵੱਖ ਸਿੱਖ ਜਥੇਬੰਦੀਆਂ ਦੀ ਇੱਕ ਅਹਿਮ ਮੀਟਿੰਗ ਹੁੰਦੀ ਹੈ, ਜਿਸ ਦੇ ਵਿੱਚ ਕਈ ਕੁਝ ਅਹਿਮ ਫੈਸਲੇ ਆ ਜਿਹੜੇ ਉਹ ਲਏ ਜਾਂਦੇ ਨੇ। ਤਾਂ ਕਰਨੈਲ ਸਿੰਘ ਲਵਲੀ ਸਾਡੇ ਨਾਲ ਮੌਜੂਦ ਨੇ, ਭੁਪਿੰਦਰ ਸਿੰਘ ਸੱਜਣ ਮੌਜੂਦ ਨੇ, ਤਾਂ ਹੋਰ ਜਿਹੜੇ ਆਗੂ ਸਾਹਿਬਾਨ ਨੇ ਵੱਖ-ਵੱਖ ਜਥੇਬੰਦੀਆਂ ਤੋਂ ਮੌਜੂਦ ਨੇ। ਗੱਲਬਾਤ ਕਰ ਲੈਂਦੇ ਆ। ਕਰਨੈਲ ਜੀ, ਅੱਜ ਮੀਟਿੰਗ ਦੇ ਵਿੱਚ ਹੜ੍ਹ ਪ੍ਰਭਾਵਿਤ ਇਲਾਕਿਆਂ ਨੂੰ ਲੈ ਕੇ ਜੋ ਰਸਦ ਲੈ ਕੇ ਜਾਣੀ ਲਿਜਾਈ ਜਾਣੀ ਹੈ, ਉਸ ਨੂੰ ਲੈ ਕੇ ਕੁਝ ਅਹਿਮ ਫੈਸਲੇ ਲਏ ਗਏ ਨੇ, ਕਿ ਕੁਝ ਫੈਸਲੇ ਜਿਹੜੇ ਉਹ ਲਏ ਗਏ ਨੇ ਮੀਟਿੰਗ ਦੌਰਾਨ?
ਹਾਂਜੀ ਚੇਤਨ ਜੀ, ਅੱਜ ਹੁਸ਼ਿਆਰਪੁਰ ਦੀਆਂ ਸਮੂਹ ਸਿੱਖ ਜਥੇਬੰਦੀਆਂ, ਜਿਹਦੇ ਵਿੱਚ ਸਿੱਖ ਨੌਜਵਾਨ front, young Khalsa group, Dashmesh youth sewa group ਤੇ ਸਿੰਘ ਸਭਾ ਗੁਰਦੁਆਰਾ ਦੀ ਪ੍ਰਬੰਧਕ ਕਮੇਟੀ ਤੇ ਹੋਰ ਵੀ ਜਿਹੜੀਆਂ ਸਹਿਯੋਗੀ ਜਥੇਬੰਦੀਆਂ, ਉਹਨਾਂ ਨਾਲ ਰਲ ਕੇ ਇੱਕ ਸਾਂਝੀ ਮੀਟਿੰਗ ਕੀਤੀ ਗਈ ਆ। ਇਸ ਮੀਟਿੰਗ ਦੇ ਵਿੱਚ ਕੁਝ ਫੈਸਲੇ ਲਏ ਗਏ ਆ ਕਿ ਜਿਹੜੇ ਪੰਜਾਬ ਦੇ ਵਿੱਚ ਪਿਛਲੇ ਦਿਨਾਂ ਤੋਂ ਹੁਣ ਤੱਕ ਜੋ ਹੜ੍ਹਾਂ ਦੇ ਨਾਲ ਉੱਥੇ ਪ੍ਰਭਾਵਿਤ ਇਲਾਕੇ ਹੋਏ ਆ, ਜਿੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਦੀਆਂ ਫਸਲਾਂ ਜਿਹੜੀਆਂ ਤਬਾਹ ਹੋ ਗਈਆਂ, ਲੋਕ ਬੇਘਰ ਹੋ ਗਏ, ਜਿਹੜੇ ਉੱਥੇ ਪਸ਼ੂ ਸੀਗੇ, ਡੰਗਰ ਸੀ, ਉਹ ਪਾਣੀ ਦੇ ਵਿੱਚ ਰੁੜ ਗਏ ਤੇ ਹੋਰ ਵੀ ਬਹੁਤ ਵੱਡਾ ਜਿਹੜਾ ਨੁਕਸਾਨ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਦੇ ਹੇਠ ਹੋਇਆ, ਉਸ ਸੰਬੰਧੀ ਅੱਜ ਇਹ ਫੈਸਲੇ ਲਏ ਗਏ ਆ ਵੀ ਹੁਸ਼ਿਆਰਪੁਰ ਦੀਆਂ ਸਮੂਹ ਸਿੱਖ ਜਥੇਬੰਦੀਆਂ, ਸਹਿਯੋਗੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਉਹਨਾਂ ਦੇ ਸਹਿਯੋਗ ਦੇ ਨਾਲ ਜਲਦ ਹੀ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਆ, ਚਾਹੇ ਉਹ ਗੁਰਦਾਸਪੁਰ ਦਾ ਏਰੀਆ ਵਾ, ਚਾਹੇ ਸੁਲਤਾਨਪੁਰ ਲੋਧੀ ਦਾ ਏਰੀਆ, ਚਾਹੇ ਡੇਰਾ ਬਾਬਾ ਨਾਨਕ ਦਾ ਏਰੀਆ, ਚਾਹੇ ਅਜਨਾਲਾ, ਚਾਹੇ ਤਰਨਤਾਰਨ, ਜਿਹੜੇ ਮਾਝੇ ਏਰੀਏ ਦੇ ਵਿੱਚ ਬਹੁਤ ਵੱਡਾ ਜਿਹੜਾ ਇੱਕ ਹੜ੍ਹਾਂ ਦੀ ਹੜ੍ਹਾਂ ਦੇ ਨਾਲ ਨੁਕਸਾਨ ਹੋਇਆ, ਉਸ ਦੇ ਸੰਬੰਧ ਵਿੱਚ ਜਲਦ ਹੀ ਹੁਸ਼ਿਆਰਪੁਰ ਦੀਆਂ ਜਿਹੜੀਆਂ ਜਥੇਬੰਦੀਆਂ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਜਾ ਕੇ ਜੋ ਵੀ ਉੱਥੇ ਦੇ ਲੋਕਾਂ ਨੂੰ ਲੋੜ ਆ, ਜ਼ਰੂਰੀ ਵਸਤਾਂ ਦੀ ਲੋੜ ਆ, ਦਵਾਈਆਂ ਦੀ ਲੋੜ ਵਾ, ਜਾਂ ਉੱਥੇ ਗੱਦਿਆਂ ਦੀ ਲੋੜ ਵਾ, ਚਾਦਰਾਂ ਦੀ ਲੋੜ ਆ, ਮੱਛਰਦਾਨੇ ਦੀ ਲੋੜ ਆ, ਹਰ ਇੱਕ ਤਰ੍ਹਾਂ ਦੀ ਜਿਹੜੀ ਸੰਭਵ ਜਿਹੜੀ ਮਦਦ ਆ ਉਹ ਕਰਨ ਦੇ ਲਈ ਜਲਦ ਹੀ ਇੱਥੋਂ ਜਿਹੜਾ ਹੜ੍ਹ ਪ੍ਰਭਾਵਿਤ ਇਲਾਕਿਆਂ 'ਤੇ ਜਾਇਆ ਜਾਵੇਗਾ।
ਜੀ ਬਿਲਕੁਲ ਕਰਨੈਲ ਜੀ, ਜੇਕਰ ਆਪਾਂ ਰਾਸ਼ਨ ਦੀ ਗੱਲ ਕਰ ਲਈਏ ਤਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਇਹ ਰਾਸ਼ਨ ਹੈ ਜਿਹੜਾ ਬਹੁਤ ਵੱਡੇ ਪੱਧਰ ਤੇ ਵੱਖ-ਵੱਖ ਸਮਾਜ ਸੇਵੀ ਇਹ ਜਥੇਬੰਦੀਆਂ ਵੱਲੋਂ ਜਿਹੜੀ ਉਹ ਸੇਵਾ ਨਿਭਾਈ ਜਾ ਰਹੀ ਹੈ, ਪਰੰਤੂ ਮੁੱਖ ਤੌਰ ਤੇ ਜਿਹੜੀ ਜ਼ਿਆਦਾਤਰ ਉਹ ਮੰਗ ਆ ਰਹੀ ਹੈ ਉਹ ਮੱਛਰਦਾਨੀਆਂ ਦੀ, ਤਰਪਾਲਾਂ ਦੀ, ਇਹ medicines ਦੀ, ਦਵਾਈਆਂ ਦੀ ਹੈ, ਤਾਂ ਇਸ ਤੋਂ ਇਲਾਵਾ ਜਿਹੜੀ ਉਹ ਗੱਦਿਆਂ ਦੀ ਡਿਮਾਂਡ ਆ ਰਹੀ ਹੈ ਜੀ। ਤੇ ਆਪਣੀ ਕੀ ਇੱਥੇ ਮੁੱਖ ਚੀਜ਼ਾਂ ਨੇ ਜਿਹੜੀਆਂ ਉਹ ਲੈ ਕੇ ਜਾਈਆਂ ਜਾਣਗੀਆਂ ਜੀ, ਜਾਂ ਜੋ ਲੋਕ ਸੇਵਾ ਕਰਨਾ ਚਾਹੁੰਦੇ ਨੇ, ਇੱਥੇ ਰਸਦ ਪਹੁੰਚਾਉਣਾ ਚਾਹੁੰਦੇ ਨੇ, ਕੀ ਉਹਨਾਂ ਨੂੰ ਤੁਸੀਂ ਕਹਿਣਾ ਚਾਹੋਗੇ ਕਿ ਕਿਹੜੀ ਉਹਨਾਂ ਵਿਸ਼ੇਸ਼ ਤੌਰ ਤੇ ਚੀਜ਼ ਹੈ ਜਿਹੜੀ ਇੱਥੇ ਲੈ ਕੇ ਆਉਣੀ ਚਾਹੀਦੀ ਹੈ ਜੀ?
ਅਸੀਂ ਸਮੂਹ ਹੁਸ਼ਿਆਰਪੁਰ ਵਾਸੀ ਅਤੇ ਸਮੂਹ ਪੰਜਾਬ ਵਾਸੀਆਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਉੱਥੇ ਜਿਹੜੀਆਂ ਚੀਜ਼ਾਂ ਦੀ ਮੇਨ ਇਸ ਵੇਲੇ ਲੋੜ ਹੈਗੀ ਆ, ਉਹਦੇ ਵਿੱਚ ਜਿੱਦਾਂ ਮੱਛਰਦਾਨੀਆਂ, ਗੱਦੇ ਜਿਹੜੇ ਇੱਕ ਵੱਡੇ ਗੱਦੇ ਹੁੰਦੇ, ਇੱਕ ਪਤਲੇ ਗੱਦੇ ਹੁੰਦੇ ਆ, ਚਾਦਰਾਂ ਅਤੇ ਜਿਹੜੀਆਂ ਓਡੋਮੋਸ, ਜਿਹੜੇ ਸੈਂਟਰੀ ਪੈਡ, ਬੱਚਿਆਂ ਦੇ ਪੈਡ। ਜੇ ਸੁੱਕੇ ਰਾਸ਼ਨ ਦੀ ਗੱਲ ਕਰੀਏ, ਉਹਦੇ ਵਿੱਚ ਜਿੱਦਾਂ ਸੁੱਕਾ ਦੁੱਧ ਹੋ ਗਿਆ, ਦਾਲਾਂ ਹੋ ਗਈਆਂ ਅਤੇ ਹੋਰ ਜਿਹੜੀਆਂ ਚੀਜ਼ਾਂ, ਚਾਵਲ ਹੋ ਗਏ। ਅਤੇ ਇੱਕ ਜਿਹੜੀ ਗੱਲ ਪਾਣੀ ਦੀ, ਤਾਂ ਉੱਥੇ ਲੋੜ ਲਗਾਤਾਰ ਹੀ ਹੱਲੇ ਪੈਣੀ ਆ, ਕਿਉਂਕਿ ਹੱਲੇ ਜਿਹੜਾ ਪਾਣੀ ਹੜ੍ਹਾਂ ਦਾ ਵਾ ਉਹਨੂੰ ਉਤਰਨ ਨੂੰ ਵੀ ਟਾਈਮ ਲੱਗਣਾ ਅਤੇ ਪਾਣੀ ਦੀ ਲੋੜ ਵੀ ਬਹੁਤ ਹੈਗੀ ਆ। ਬਹੁਤ ਸਾਰੇ ਇਲਾਕੇ ਇੱਦਾਂ ਦੇ ਵੀ, ਅੱਜ ਸਾਨੂੰ ਕਿਸੇ ਦਾ ਫੋਨ ਆਇਆ ਸੀਗਾ ਕਿ ਉੱਥੇ ਤੱਕ ਹੱਲੇ ਪਾਣੀ ਤੱਕ ਨਹੀਂ ਪਹੁੰਚਿਆ, ਅਤੇ ਉਹਨਾਂ ਨੇ ਸਾਨੂੰ ਸਵੇਰੇ ਬੇਨਤੀ ਕੀਤੀ ਸੀ ਵੀ ਤੁਸੀਂ ਇੱਕ ਇਹ ਵੀ ਬੇਨਤੀ ਕਰਿਓ ਵੀ ਇੱਕੋ ਜਗ੍ਹਾ ਨਾ ਸਾਰੀ ਸੰਗਤ ਜਿਹੜੀ ਰਸਦ ਲੈ ਕੇ ਜਾਂ ਪਾਣੀ ਲੈ ਕੇ ਪਹੁੰਚੇ, ਜਿਹੜੇ ਇਲਾਕੇ ਆ ਆਪ ਦੇਖ ਕੇ, ਜਿਹੜੇ ਨੌਜਵਾਨ ਪਿੰਡਾਂ ਵਿੱਚ ਆਪ ਸੇਵਾ ਕਰਦੇ ਉਹਨਾਂ ਨਾਲ ਸੰਪਰਕ ਕਰਕੇ ਇਹ ਜਾਣਿਆ ਜਾਵੇ ਵੀ ਉੱਥੇ ਕਿਹੜੀਆਂ ਚੀਜ਼ਾਂ ਦੀ ਲੋੜ ਆ, ਕਿਉਂਕਿ ਹੱਲੇ ਜੋ ਮਾਹਰਾਂ ਦਾ ਕਹਿਣਾ, ਹੱਲੇ ਜਿੱਦਾਂ ਪਾਣੀ ਦਾ ਸਤਰ ਵੱਧਦਾ ਪਿਆ, ਹੱਲੇ ਇਹ ਬਹੁਤ ਲੰਬਾ ਸਮਾਂ ਸੇਵਾ ਚੱਲਣੀ ਆ ਅਤੇ ਉਹਦੇ ਲਈ ਸਾਨੂੰ ਪੂਰੀ ਤਿਆਰੀ ਵੀ ਰੱਖਣੀ ਚਾਹੀਦੀ ਆ ਜਿੰਨੀਆਂ ਸਮਾਜ ਸੇਵੀ ਸੰਸਥਾਵਾਂ ਹੈਗੀਆਂ। ਅਤੇ ਅਸੀਂ ਇਹ ਅਪੀਲ ਕਰਦੇ ਹਾਂ ਵੀ ਜਿੱਥੇ ਵੀ ਸੇਵਾ ਦੇਣੀ ਆ, ਬੜੀ ਸੋਚ ਸਮਝ ਕੇ ਤਾਂ ਉੱਥੇ ਦੇ ਜਿਹੜੇ ਲੋਕਲ ਨਿਵਾਸੀ ਹੈਗੇ ਆ ਉਹਨਾਂ ਨਾਲ ਸੰਪਰਕ ਕਰਕੇ ਹੀ ਦਿੱਤੀ ਜਾਵੇ।
ਜਿਹੜਾ ਲਵਲੀ ਜੀ, ਕਰਨੈਲ ਜੀ, ਜਿਹੜੇ ਹੁਸ਼ਿਆਰਪੁਰ ਦੇ ਵਿੱਚ ਦੋ ਪੁਆਇੰਟ ਬਣਾਏ ਗਏ ਨੇ, ਕਿਹੜੇ ਕਿਹੜੇ ਪੁਆਇੰਟ ਬਣਾਏ ਗਏ ਨੇ ਜਿੱਥੇ ਕਿ ਆਮ ਲੋਕ ਪਹੁੰਚ ਕੇ ਇੱਥੇ ਇਹ ਸੇਵਾ ਆਪਣੀ ਹੈ ਜਿਹੜੀ ਉਹ ਜਮ੍ਹਾਂ ਕਰਵਾ ਸਕਦੇ ਨੇ ਜੀ?
ਅਸੀਂ ਇੱਕ ਤਾਂ ਜੀ ਸਾਡਾ ਇੱਥੇ ਸੈਂਟਰ ਗੁਰਦੁਆਰਾ ਸ਼੍ਰੀ ਸਿੰਘ ਸਭਾ ਜਿਹੜਾ ਰੇਲਵੇ ਰੋਡ ਦੇ ਉੱਤੇ ਹੈਗਾ, ਇੱਕ ਪੁਆਇੰਟ ਇੱਥੇ ਬਣਾਇਆ ਗਿਆ। ਇੱਥੇ ਸਿੱਖ ਨੌਜਵਾਨ ਫਰੰਟ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਰਲ ਕੇ ਜਿਹੜਾ ਸਹਿਯੋਗ ਕੀਤਾ ਜਾਊਗਾ, ਰਸਦ ਇਕੱਠੀ ਕੀਤੀ ਜਾਊਗੀ। ਇੱਕ ਪੁਆਇੰਟ ਜਿਹੜਾ ਸਾਡਾ ਬਣੂਗਾ ਉਹ ਗੁਰਦੁਆਰਾ ਚਰਨ ਪਾਵਨ ਕਲਗੀਧਰ ਜਿਹੜਾ ਰੋਸ਼ਨ ਗਰਾਊਂਡ ਦੇ ਬਿਲਕੁਲ ਸਾਹਮਣੇ ਆ, ਉੱਥੇ ਸਾਡੇ ਯੰਗ ਖਾਲਸਾ ਗਰੁੱਪ ਦੇ ਵੀਰ ਅਤੇ ਗੁਰਦੁਆਰਾ ਚਰਨ ਪਾਵਨ ਦੀ ਜਿਹੜੀ ਕਮੇਟੀ ਆ ਉਹ ਰਲ ਕੇ ਸਹਿਯੋਗ ਕਰੂਗੀ। ਤਾਂ ਹੋਰ ਵੀ ਜਿਹੜੀਆਂ ਬਹੁਤ ਜਿਨ੍ਹਾਂ ਦੇ ਅਸੀਂ ਨਾਂ ਵੀ ਨਹੀਂ ਮਤਲਬ ਸਾਨੂੰ ਪਤਾ, ਬਹੁਤ ਸੰਸਥਾਵਾਂ ਇੱਦਾਂ ਦੀਆਂ ਜਿਹੜਾ ਵੱਧ ਚੜ੍ਹ ਕੇ ਜਿਹੜਾ ਸੇਵਾ ਕਰਨਾ ਚਾਹੁੰਦੀਆਂ ਜੀ।
ਆਖਰੀ ਦਿਨ ਕਦੋਂ ਹੈ ਜੀ, ਕਦੋਂ ਸੇਵਾ ਲਈ ਜਾਈ ਜਾਵੇਗੀ ਤੇ ਕਦੋਂ ਤੱਕ ਲੋਕ ਹੈ ਜਿਹੜੀ ਉਹ ਰਸਦ ਹੈ ਜਾਂ ਜੋ ਵੀ ਉਹ ਸੇਵਾ ਕਰਨਾ ਚਾਹੁੰਦੇ ਨੇ, ਇਹ ਕਿਹੜੇ ਦਿਨ ਤੱਕ ਤੇ ਕਿੰਨੇ ਸਮੇਂ ਤੱਕ ਉਹ ਪਹੁੰਚਾ ਸਕਦੇ ਨੇ ਜੀ?
ਜਿਹੜੀ ਜਦੋਂ ਅਸੀਂ ਜਾਣਾ ਹੈਗਾ ਉਹ ਅਸੀਂ ਛੇ ਸਤੰਬਰ ਦਿਨ ਸ਼ਨੀਵਾਰ ਨੂੰ ਸਵੇਰੇ ਇੱਥੋਂ ਚੱਲਾਂਗੇ ਜੀ। ਅਤੇ ਅਸੀਂ ਸੰਗਤ ਨੂੰ ਬੇਨਤੀ ਕਰਦੇ ਹਾਂ ਸ਼ੁੱਕਰਵਾਰ ਸ਼ਾਮ ਤੱਕ ਜਿਹੜੀ ਰਸਦ ਵਾ, ਇਹ ਜਿਹੜੇ ਦੋ ਪੁਆਇੰਟ ਬਣਾਏ ਆ, ਸਿੰਘ ਸਭਾ ਗੁਰਦੁਆਰਾ ਸਾਹਿਬ ਅਤੇ ਰੇਲਵੇ ਰੋਡ 'ਤੇ ਜਿਹੜਾ, ਅਤੇ ਇੱਕ ਗੁਰਦੁਆਰਾ ਕਲਗੀਧਰ ਚਰਨ ਪਾਵਨ ਜਿਹੜਾ ਰੋਸ਼ਨ ਗਰਾਊਂਡ ਆ, ਉੱਥੇ ਛੇ ਤਰੀਕ ਤੋਂ ਪਹਿਲਾਂ ਪਹਿਲਾਂ ਜਿਹੜੀ ਰਸਦ ਜਿਹੜੀ ਸੰਗਤ ਪਹੁੰਚਾ ਦੇਵੇ ਜੀ।
ਜੀ, ਤਾਂ ਭੁਪਿੰਦਰ ਸਿੰਘ ਸੱਜਣ ਵੀ ਸਾਡੇ ਨਾਲ ਮੌਜੂਦ ਨੇ। ਸੱਜਣ ਸਾਹਿਬ, ਬਹੁਤ ਸਾਰੇ ਲੋਕਾਂ ਦੇ ਜ਼ਿਹਨ ਦੇ ਵਿੱਚ ਇਹ ਵੀ ਸਵਾਲ ਆਵੇਗਾ, ਕਿਉਂਕਿ ਕਈ ਫੇਸਬੁੱਕੀ ਵਿਦਵਾਨ ਹੁੰਦੇ ਨੇ ਘਰਾਂ ਦੇ ਵਿੱਚ ਬਹਿ ਕੇ ਜਿਨ੍ਹਾਂ ਨੇ ਕਮੈਂਟ ਕਰ ਰਹੇ ਹੁੰਦੇ ਨੇ ਕਿ ਹੁਣ ਹੁਸ਼ਿਆਰਪੁਰ ਵਾਲੇ ਕਿਉਂ ਜਾਗੇ ਨੇ, ਹੜ੍ਹ ਤਾਂ ਪਿਛਲੇ ਪੰਦਰਾਂ ਦਿਨਾਂ ਤੋਂ ਚੱਲ ਰਹੇ ਨੇ ਜੀ।
ਹਾਂਜੀ, ਉਹਦੇ ਵਿੱਚ ਇੱਦਾਂ ਹੈਗਾ ਕਿ ਇਕੱਲੀ ਹੁਸ਼ਿਆਰਪੁਰ ਦੀ ਗੱਲ ਨਹੀਂ ਹੈਗੀ, ਹੁਸ਼ਿਆਰਪੁਰ ਤੋਂ ਇਲਾਵਾ ਪੂਰੇ ਪੰਜਾਬ ਦਾ ਇਹ ਦਰਦ ਆ, ਸਾਂਝਾ ਦਰਦ ਆ ਜੀ ਇਹ। ਔਰ ਲੋਕ ਉੱਥੇ ਜਾ ਜਾ ਕੇ ਸੇਵਾਵਾਂ ਨਿਭਾ ਰਹੇ ਹੈ। ਔਰ ਕਈਆਂ ਦੇ ਜ਼ਿਹਨ ਵਿੱਚ ਇਹ ਗੱਲ ਆਉਂਦੀ ਹੋਊਗੀ ਫੇਸਬੁੱਕ ਵਿਦਵਾਨਾਂ ਦੇ ਭਈ ਸ਼ਨੀਵਾਰ ਨੂੰ ਜਾਣਾ ਇਹਨਾਂ ਨੇ, ਵੀ ਹਾਲੇ ਤਾਂ ਅੱਜ ਸੋਮਵਾਰ ਹੋਇਆ ਹੈ ਨਾ ਜੀ, ਸੋ ਵਿੱਚ ਇੰਨੇ ਦਿਨ ਕਿਉਂ? ਮੈਨੂੰ ਲੱਗਦਾ ਕਿ ਜੇ ਆਪਾਂ ਉੱਥੋਂ ਉੱਥੇ ਜਿਹੜੀ ਤਰਾਸਦੀ ਚੱਲਦੀ ਪਈ ਹੈ ਨਾ, ਜੇ ਆਪਾਂ ਨੂੰ ਚੰਗੀ ਤਰ੍ਹਾਂ ਜ਼ਮੀਨੀ ਲੈਵਲ ਦੇ ਉੱਪਰ ਜਾ ਕੇ ਦੇਖੀਏ ਤਾਂ ਇਹ ਸ਼ਨੀਵਾਰ ਵੀ ਲਾਗੇ ਲੱਗੂਗਾ ਸਾਨੂੰ। ਸ਼ਨੀਵਾਰ ਤੋਂ ਬਾਅਦ ਹਾਲੇ ਇਹਨੂੰ ਮਹੀਨਾ ਲੱਗਣਾ ਹਾਲੇ ਹੋਰ ਲੋਕਾਂ ਨੂੰ।
ਲੰਬਾ ਪੈਂਡਾ ਚੱਲੇਗਾ ਜੀ, ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ ਜੀ।
ਹਾਂਜੀ, ਲੰਮਾ ਪਿਆ। ਹਾਂਜੀ ਬਿਲਕੁਲ, ਜਦੋਂ ਪਾਣੀ ਨੇ ਥੱਲੇ ਉਤਰਨਾ ਨਾ ਜੀ, ਉਸ ਤੋਂ ਬਾਅਦ ਜਿਹੜੀ ਮੋਟੀ ਮੋਟੀ ਗਾਰ ਜੰਮੀ ਹੋਣੀ ਆ, ਹੱਲੇ ਉਹ ਸਾਫ਼ ਕਰਨੀ ਪੈਣੀ ਆ, ਉਸ ਵੇਲੇ ਬਿਮਾਰੀਆਂ ਫੈਲਣੀਆਂ, ਉਹ ਹੱਲੇ ਸਾਰਾ ਕੁਝ ਪਿਆ ਹੈਗਾ, ਹੱਲੇ ਬਹੁਤ ਲੰਮਾ ਸਮਾਂ ਚੱਲਣਾ। ਔਰ ਲੋਕ ਉੱਥੇ ਜਾ ਰਹੇ ਆ, ਕੋਈ ਐਡੀ ਗੱਲ ਨਹੀਂ ਹੈਗੀ। ਔਰ ਮੈਨੂੰ ਉਮੀਦ ਆ ਕਿ ਆਪਾਂ ਸਾਰੇ ਜਣੇ ਜਿਹੜੇ ਸਾਡੇ ਸੱਜਣ ਹੈਗੇ ਆ ਉੱਥੇ, ਜਿਹੜੇ ਲੋਕ ਪਹਿਲਾਂ ਸੇਵਾਵਾਂ ਕਰ ਰਹੇ ਆ ਔਰ ਜਿਨ੍ਹਾਂ ਨੂੰ ਲੋੜ ਵਾ, ਇੱਕ ਗੇੜਾ ਜੇ ਪਹਿਲਾਂ ਉੱਥੇ ਲੱਗ ਜਾਵੇ, ਉਹਨਾਂ ਦੇ ਕੋਲੋਂ ਜਾਣ ਲਿਆ ਜਾਵੇ ਵੀ ਕਿਹੜੀ ਚੀਜ਼ ਦੀ ਇਸ ਵੇਲੇ ਜ਼ਿਆਦਾ ਜ਼ਰੂਰਤ ਵਾ, ਸੋ ਉਹ ਚੀਜ਼।
ਦੂਜੀ ਵਾਰ ਫੇਰ ਜਾਇਆ ਜਾਊਗਾ।
ਹਾਂਜੀ ਹਾਂ, ਦੂਜੀ ਵਾਰੀ ਫਿਰ। ਔਰ ਇੱਕ ਹੋਰ ਜਿਹੜੀ ਖਾਸ ਗੱਲ ਹੈਗੀ ਆ, ਪੰਜਾਬ ਦੀ ਸਰਕਾਰ ਕੇਂਦਰ ਸਰਕਾਰ ਦੇ ਕੋਲੋਂ ਅਪੀਲ ਕਰਦੀ ਪਈ ਆ, ਛੇ ਹਜ਼ਾਰ ਕਰੋੜ ਰੁਪਏ ਦੀ ਮੰਗ ਕੀਤੀ ਜਾ ਰਹੀ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵਿਦੇਸ਼ਾਂ ਦੇ ਦੌਰੇ ਤੇ ਗਏ ਹੋਏ ਆ, ਉਹਨਾਂ ਨੇ ਪੰਜਾਬ ਦੀ ਜਮਾਂ ਹੀ ਕੋਈ ਸਾਰ ਨਹੀਂ ਲਈ ਹੈਗੀ।
ਬਿਲਕੁਲ,
ਜੰਮੂ ਕਸ਼ਮੀਰ ਤੋਂ ਇਲਾਵਾ ਅਸਾਮ ਜਾਂ ਹੋਰ ਜਿੱਥੇ ਜਿੱਥੇ ਤਰਾਸਦੀ ਆਈ ਆ, ਉੱਥੇ ਭਾਵੇਂ ਗਏ ਨਹੀਂ ਨਿੱਜੀ ਤੌਰ ਤੇ ਉਹ, ਉੱਥੇ ਉਹਨਾਂ ਨੇ ਵੀਡੀਓ ਕਾਲ ਦੇ ਰਾਹੀਂ ਜਾਇਜ਼ਾ ਲਿਆ ਹੈਗਾ, ਹਮਦਰਦੀ ਪ੍ਰਗਟ ਕੀਤੀ ਆ, ਉਹਨਾਂ ਨੇ ਐਲਾਨ ਵੀ ਕੀਤਾ ਹੈਗਾ ਉੱਥੇ, ਪਰ ਪੰਜਾਬ ਦੇ ਲਈ ਕੋਈ ਹਮਦਰਦੀ ਜ਼ਾਹਰ ਨਹੀਂ ਕੀਤੀ ਹੈਗੀ।
ਹਮਦਰਦੀ ਪ੍ਰਗਟ ਕੀਤੀ ਹੈ ਪੰਜਾਬ ਨਾਲ
ਪੰਜਾਬ ਦੇ ਲੋਕ ਆਪ ਹੀ ਪੰਜਾਬ ਦੀ ਸਾਰ ਲੈਣ ਡਏ ਆ।
ਜੀ। ਬਹੁਤ ਬਹੁਤ ਧੰਨਵਾਦ ਜੀ। ਤਾਂ ਕਰਨੈਲ ਜੀ, ਇੱਕ ਵਾਰ ਸੰਪਰਕ ਨੰਬਰ ਵੀ ਜ਼ਰੂਰ ਤੁਸੀਂ ਸਾਂਝੇ ਕਰ ਦਿਓ ਤਾਂ ਜੋ ਲੋਕਾਂ ਨੂੰ ਵੀ ਆਸਾਨੀ ਹੋ ਜਾਵੇ ਤੁਹਾਡੇ ਤੱਕ ਪਹੁੰਚਣ ਦੇ ਵਿੱਚ। ਨਾਲ ਨਾਲ ਕੰਟੈਕਟ ਨੰਬਰ ਸਾਂਝੇ ਕਰ ਦਿਓ, ਸੰਪਰਕ ਨੰਬਰ, ਤੇ ਇੱਕ ਅਪੀਲ ਹੈ ਜੋ ਆਮ ਲੋਕਾਂ ਨੂੰ, ਹੁਸ਼ਿਆਰਪੁਰ ਜ਼ਿਲ੍ਹੇ ਦੇ ਲੋਕਾਂ ਨੂੰ ਕੀ ਕਰਨਾ ਚਾਹੁੰਦੇ ਹੋ ਉਹ ਵੀ ਦੱਸ ਦਿਓ ਜੀ।
ਅਸੀਂ ਸਮੂਹ ਹੁਸ਼ਿਆਰਪੁਰ ਦੀ ਇਲਾਕਾ ਨਿਵਾਸੀ ਜਿਹੜੇ ਲੋਕ ਆ, ਉਹਨਾਂ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ, ਸਮੂਹ ਪੰਜਾਬ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਵੀ ਇਹੋ ਜਿਹੜੇ ਜਿਹੜੇ ਹਾਲਾਤ ਬਣਿਓ ਆ, ਹੜ੍ਹਾਂ ਦੀ ਭਿਆਨਕ ਮਾਰ ਦੇ ਵਿੱਚ ਜਿਹੜੇ ਲੋਕ ਆਏ ਆ, ਇਸ ਵੇਲੇ ਸਾਨੂੰ ਰਾਜਨੀਤੀ ਤੋਂ ਉੱਤੇ ਉੱਠ ਕੇ ਆਪਸੀ ਜਿਹੜੇ ਮਤਭੇਦ ਭੁਲਾ ਕੇ ਇਸ ਵੇਲੇ ਆਪਣਿਆਂ ਦੇ ਨਾਲ ਖੜ੍ਹਨ ਦੀ ਲੋੜ ਆ। ਤਾਂ ਹੀ ਅਸੀਂ ਜਿਹੜੇ ਉਹਨਾਂ ਦੇ ਕੁਛ ਕੁ ਸਹਾਰਾ, ਜਿਹੜਾ ਕੁਛ ਕੁ ਸਹਿਯੋਗ ਅਸੀਂ ਦੇ ਸਕਦੇ ਹਾਂ। ਇਸ ਵੇਲੇ ਲੋੜ ਆ ਅਸੀਂ ਡਟ ਕੇ ਉਹਨਾਂ ਦੇ ਨਾਲ ਖੜੀਏ। ਸੋ ਜਿਹੜੇ ਕੰਟੈਕਟ ਨੰਬਰ ਆ ਜੀ, ਇੱਕ ਤਾਂ ਉਣਾਸੀ ਤਿਹੱਤਰ ਪੱਚੀ ਸਤਾਸੀ ਤਿਹੱਤਰ, ਦੂਜਾ ਜਿਹੜਾ ਕੰਟੈਕਟ ਨੰਬਰ ਆ ਜੀ ਅਠਾਸੀ ਸੱਤ ਸੌ ਵੀਹ ਸਤਾਸੀ ਦੋ ਸੌ ਬਵੰਜਾ। ਇਹਨਾਂ ਨੰਬਰਾਂ 'ਤੇ ਤੁਸੀਂ ਕੰਟੈਕਟ ਕਰ ਸਕਦੇ ਆ ਜੀ। ਦੁਬਾਰਾ ਤੋਂ ਫਿਰ ਉਣਾਸੀ ਤਿਹੱਤਰ ਪੱਚੀ ਸਤਾਸੀ ਤਿਹੱਤਰ ਅਤੇ ਅਠਾਸੀ ਸੱਤ ਸੌ ਵੀਹ ਸਤਾਸੀ ਦੋ ਸੌ ਬਵੰਜਾ, ਇਹਨਾਂ ਨੰਬਰਾਂ 'ਤੇ ਜਿਹੜਾ ਸੰਪਰਕ ਸੰਗਤ ਕਰ ਸਕਦੀ ਹੈ, ਜਿਹਨੇ ਵੀ ਰਸਦ ਜਾਂ ਹੋਰ ਸੇਵਾ ਦੇਣੀ ਹੋਵੇ ਜੀ।
ਜੀ, ਦੁਹਰਾ ਦਿਓ ਜੀ। ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਹੁਸ਼ਿਆਰਪੁਰ 'ਚ ਵੱਖ-ਵੱਖ ਸਿੱਖ ਜਥੇਬੰਦੀਆਂ ਦੇ ਨੁਮਾਇੰਦੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ, ਤੇ ਆਉਣ ਵਾਲੇ ਦਿਨ ਸ਼ਨੀਵਾਰ ਨੂੰ ਜਿਹੜੀ ਉਹ ਹੁਸ਼ਿਆਰਪੁਰ ਤੋਂ ਰਸਦ ਹੈ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਲਿਜਾਈ ਜਾਵੇਗੀ। ਸੋ ਤੁਸੀਂ ਵੀ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਜੋ ਵੀ ਲੋਕ ਪੰਜਾਬ ਦੇ ਹਮਦਰਦੀ ਨੇ, ਜਿਹੜੇ ਵੀ ਲੋਕ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਉਹਨਾਂ ਲੋਕਾਂ ਦੀ ਮਦਦ ਕਰਨਾ ਚਾਹੁੰਦੇ ਨੇ ਜਿਹੜੇ ਇਸ ਵਕਤ ਇਹਨਾਂ ਮਾੜੇ ਹਾਲਾਤਾਂ ਦੇ ਨਾਲ ਜੂਝ ਰਹੇ ਨੇ, ਤਾਂ ਆਪਣੀ ਰਸਦ ਇੱਥੇ ਉਹ ਪਹੁੰਚਾ ਸਕਣ। ਦਿਨ ਸ਼ਨੀਵਾਰ ਨੂੰ ਰਸਦ ਲਿਜਾਈ ਜਾਵੇਗੀ। ਹੁਸ਼ਿਆਰਪੁਰ ਦੇ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਅਤੇ ਰੋਸ਼ਨ ਰੋਡ ਨਜ਼ਦੀਕ ਮੌਜੂਦ ਗੁਰਦੁਆਰਾ ਕਲਗੀਧਰ ਸਾਹਿਬ ਵਿਖੇ ਤੁਸੀਂ ਆਪਣੀ ਰਸਦ ਹੈ ਉਹ ਜਮ੍ਹਾਂ ਕਰਵਾ ਸਕਦੇ ਹੋ।
Inspiring innovation, G N A University. Inspiring.